ਬਾਕੀ ਇਹ ਗੱਟੀ ਤੇ ਜ਼ਿਆਦਾ ਹੀ ਬਿਲਕੁਲ ਕੱਖ ਨਹੀਂ ਬਚਿਆ।
ਸਿੱਧੇ ਕਰਾ ਦੇਂਗੇ, ਉਹਨਾਂ ਦਾ ਕੋਈ ਫਾਰਮੈਲਿਟੀ ਜਿਹੜੀ ਉਹ ਪੂਰੀ ਕਰਿਓ, ਜੋ ਤੁਹਾਡੀ ਮਦਦ ਵੀ ਕਰਦੇ। ਕਿਉਂਕਿ ਆਪਣੇ ਬਹੁਤ ਸਾਰੀਆਂ ਸੰਸਥਾਵਾਂ ਨੇ। ਤੁਹਾਡਾ ਨਾਂ ਕੀ ਹੈ?
ਬੱਗਾ ਸਿੰਘ।
ਬੱਗਾ ਸਿੰਘ ਇਸੇ ਪਿੰਡ ਦੇ ਨੇ। ਇਹਨਾਂ ਦੀ ਮਾਤਾ ਨੂੰ ਕੈਂਸਰ ਹੈ। ਇੱਥੇ ਮੈਨੂੰ ਮਿਲੇ, ਉਹਨਾਂ ਦੀ ਬੱਚੀ ਨੂੰ 5 ਸਾਲ ਦੀ ਦੇ ਛੇਕ, ਛੇਕ ਤਾਂ ਚਲੋ ਇੱਕ ਹੋਰ ਰੀਜ਼ਨ ਨਾਲ ਵੀ ਹੋ ਜਾਂਦੇ ਨੇ। ਇੱਥੇ ਕਿੰਨੇ ਬੰਦੇ ਨੇ ਜਿਨ੍ਹਾਂ ਨੂੰ, ਕਿਸੇ ਨੂੰ ਪੀਲੀਆ, ਕਿਸੇ ਨੂੰ ਪਾਣੀ ਦੀਆਂ ਬਿਮਾਰੀਆਂ ਨੇ। ਇਹ ਪਤਾ ਕਿਉਂ ਆ? ਆਹ ਜਿਹੜਾ ਤੁਹਾਡੇ ਨਾਲ ਸਤਲੁਜ ਜਾਂਦਾ ਹੈ ਨਾ, ਇਹਦੇ 'ਚ ਸਭ ਗੰਦਾ ਪਾਣੀ ਪੈਂਦਾ ਫੈਕਟਰੀਆਂ ਦਾ, ਕੈਮੀਕਲ ਵਾਲਾ। ਨੋ ਡਾਊਟ ਉਹ 'ਚ ਸਾਡਾ ਵੀ ਕਸੂਰ ਹੈ, ਜਿਹੜੀ ਅਸੀਂ ਜ਼ਹਿਰੀਲੀਆਂ ਸਪਰੇਅ ਤੇ ਸਪਰੇਅ ਕਰ, ਖਾਦ ਤੇ ਖਾਦ ਸਿੱਟ, ਅਸੀਂ ਪਾਣੀ ਗੰਦਾ ਕਰ ਲਿਆ। ਪਰ ਸਭ ਤੋਂ ਵੱਡਾ ਕਸੂਰ ਹੈ ਫੈਕਟਰੀਆਂ ਵਾਲਿਆਂ ਦਾ ਤੇ ਉਹਨਾਂ 'ਚ ਵੀ ਡਾਈਂਗ ਫੈਕਟਰੀਆਂ ਦਾ, ਜਿਹੜੇ ਜ਼ਹਿਰ ਪਾਉਂਦੇ ਨੇ। ਉਹਨੂੰ ਸਾਫ਼ ਕਰ ਸਕੀਏ ਤੇ ਉਹ ਗੰਦਾ ਨਾ ਕਰਨ। 3 ਤਰੀਕ ਤੋਂ ਆਪਾਂ ਚਲਾ ਰਹੇ ਹਾਂ ਅਬੋਹਰ ਵੱਲੋਂ ਕੰਮ ਤੇ ਲੁਧਿਆਣੇ ਤੱਕ ਜਾਵਾਂਗੇ ਤੁਰ ਕੇ ਪੜਾਵ ਪਾਉਂਦੇ ਹੋਏ। ਉਹਦੇ 'ਚ ਕੋਸ਼ਿਸ਼ ਕਰਿਓ ਤੁਸੀਂ ਆਇਓ ਵਿੱਚ ਜਿੱਥੇ ਵੀ ਜੀ ਕਰ ਸਕਿਆ, ਤਾਂ ਜੋ ਪਾਣੀ ਨੂੰ ਸਾਫ਼ ਕਰ ਲਈਏ। ਜੇ ਪਾਣੀ ਸਾਫ਼ ਹੋ ਗਿਆ ਨਾ ਤੇ ਤੁਹਾਡੀ ਜਿਵੇਂ ਮਾਤਾ ਨੂੰ ਕੈਂਸਰ ਹੈ, ਇਹ ਹੋਊਗਾ ਨਹੀਂ। ਕਾਹਦਾ ਕੈਂਸਰ ਹੈ ਉਹਨਾਂ ਨੂੰ?
ਉਹਨੂੰ ਰਸੌਲੀ ਕੈਂਸਰ ਹੈ।
ਰਸੌਲੀ ਕੈਂਸਰ ਹੈ। ਇਹ ਪਤਾ ਕਿਉਂ ਹੁੰਦਾ ਹੈ? ਇਹ ਨਾ ਇੱਕ ਲੈਡ ਕਹਿੰਦੇ ਆ ਉਹਨੂੰ ਕੈਮੀਕਲ, ਇੱਕ ਨੂੰ ਅਰਸੈਨਿਕ ਕਹਿੰਦੇ ਨੇ। ਇਹ ਫੈਕਟਰੀਆਂ ਦੇ ਜਿਹੜੇ ਕੈਮੀਕਲ ਹੁੰਦੇ ਨਾ, ਉਹਦੇ ਵਿੱਚ ਪੈਂਦੇ ਆ, ਉਹਦੇ ਨਾਲ ਇਹ ਕੈਂਸਰ ਹੁੰਦਾ ਹੈ। ਹੁਣ ਆਰਓ ਵਾਰਓ ਲੱਗੇ ਤੁਹਾਡੇ ਇੱਥੇ? ਆਰਓ ਲੱਗੇ ਹੀ ਨਹੀਂ।
ਥੋੜ੍ਹੇ ਬਹੁਤ ਲੱਗੇ, ਥੋੜ੍ਹੇ।
ਹੁਣ ਇਸੇ ਕਰਕੇ ਇਹਨਾਂ ਨੂੰ ਬਿਮਾਰੀਆਂ, ਕਿਉਂਕਿ ਆਰਓ ਹੈ ਨਹੀਂ।
ਹਾਂਜੀ।
ਤੇ ਆ ਸਿੱਧਾ ਪਾਣੀ ਇੱਥੋਂ ਚੱਕਦੇ ਹੋ?
ਇਹ ਗੰਦਾ ਪਾਣੀ।
ਇਹੀ ਪੀਂਦੇ ਹੋ ਜ਼ਿਆਦਾਤਰ? ਨਹੀਂ, ਨਹੀਂ, ਸਰਕਾਰੀ ਇਕੱਠਾ ਆਰਓ ਵੀ ਨਹੀਂ ਲੱਗਿਆ?
ਨਾ, ਨਾ, ਇੱਕ ਦੋ ਲੱਗੇ ਨੇ ਪਿੰਡਾਂ ਵਿੱਚ।
ਸਕੂਲ ਵਾਸਤੇ ਲੱਗਾ ਸਕੂਲ ਦਾ, ਸਕੂਲ ਦਾ ਵੀ।
ਇੱਕ ਲੱਗਿਆ। ਪਤਾ ਕੀ ਆ, ਆਰਓ ਵੀ, ਜੇ ਆਰਓ ਦਾ ਪਾਣੀ ਵੀ ਪੀਂਦੇ ਨੇ ਤਾਂ ਉਹ ਖੋਖਲਾ, ਮਤਲਬ ਆਹ ਗੋਡੇ ਗਾਡੇ ਉਹਦੇ ਨਾਲ ਦੁਖਦੇ ਆ। ਪਰ ਤੁਸੀਂ ਤਾਂ ਸਿੱਧਾ ਹੀ ਪੀ ਰਹੇ ਹੋ, ਤੁਹਾਨੂੰ ਤਾਂ ਬਿਮਾਰੀਆਂ ਦਾ ਘਰ ਹੋ ਜਾਣਾ ਇੱਥੇ। ਤਾਂ ਹੀ ਬੱਚਿਆਂ ਦਾ ਬੁਰਾ ਹਾਲ ਆ 5-5 ਸਾਲ ਦਿਆਂ ਦਾ।
ਸਕੂਲਾਂ ਵਿੱਚ ਲੱਗੇ ਨੇ ਆਰਓ ਜੀ। ਹੈਂ? ਸਕੂਲਾਂ ਵਿੱਚ ਹੀ ਆਰਓ ਲੱਗੇ ਨੇ, ਹੋਰ ਕਿਤੇ ਨਹੀਂ ਲੱਗੇ।
ਕੋਈ ਸੰਸਥਾ ਵਾਲੇ, ਕੋਈ ਆਈਸੀਸੀ ਫਾਊਂਡੇਸ਼ਨ ਵਾਲੇ ਲਵਾ ਕੇ ਗਏ ਸੀ ਆਰਓ, ਉਹ ਲੱਗਿਆ ਹੋਇਆ ਤੇ ਸਰਕਾਰੀ ਆਰਓ ਨਹੀਂ ਲੱਗਿਆ।
ਸਰਕਾਰੀ ਤਾਂ ਕੋਈ ਨਹੀਂ ਨਾ, ਟੈਂਕੀ ਨਾਲ।
ਸਰਕਾਰੀ ਕੋਈ ਨਹੀਂ ਲੱਗਾ।
ਹਾਂਜੀ, ਹਾਂਜੀ।
ਜਿਹੜਾ ਤੁਸੀਂ ਪਾਣੀ ਪੀਂਦੇ, ਕਿਹੜਾ ਪਾਣੀ ਪੀਂਦੇ ਹੋ?
ਉਹ ਅਸੀਂ ਆਪਣੇ ਜਿਹੜੇ ਡੂੰਘੇ ਬੋਰ ਕਰਾਏ ਹੋਏ ਆ, ਉਹਨਾਂ ਦਾ ਪੀਂਦੇ ਆ। ਤੇ ਜਾਂ ਇੱਕ ਇੱਥੇ ਪਿੰਡ ਵਾਲੇ ਹੈਗੇ ਆ, ਉਹ ਜਿਹੜੀ ਸੰਸਥਾ ਆਈਸੀਸੀ ਫਾਊਂਡੇਸ਼ਨ ਵਾਲੇ ਲਵਾ ਗਏ ਸੀ, ਉਹ ਅੱਧਾ ਕੁ ਪਿੰਡ ਉਹਦੇ ਵਿੱਚੋਂ ਲੈ ਕੇ ਜਾਂਦਾ ਆ। ਤੇ ਜਾਂ ਕਈਆਂ ਨੇ ਆਪਦੇ ਘਰ ਦੇ ਬੋਰ ਡੂੰਘੇ ਕਰਾਏ ਆ, ਉਹਨਾਂ ਚੋਂ ਪੀ ਰਹੇ ਆ।
ਉਹ ਪਿੰਡ ਦੇ ਤੌਰ ਤੇ ਤੁਸੀਂ ਪੁੱਛਿਆ ਨਹੀਂ ਆ ਜਿਹੜੇ ਆਉਂਦੇ ਨੇ ਲੀਡਰ ਲਈ, ਪਿੰਡ ਦਾ ਹੀ ਆਰਓ ਲਵਾ ਦਿਓ ਯਾਰ, ਸਾਂਝਾ ਹੀ ਲਵਾ ਦੇਣ।
ਉਹ ਨਹੀਂ, ਅਸੀਂ ਵੇਹਨੇ ਕੋਈ ਸੰਸਥਾ ਮਿਲ ਸਕੇ ਤਾਂ ਅਸੀਂ ਤੁਹਾਡੇ ਸਾਂਝੇ ਕੋਈ ਨਾ ਕੋਈ ਸੰਸਥਾ ਮਿਲ ਜੂਗੀ ਸੇਵਾ ਵਾਲੀ, ਅਸੀਂ ਕਰ। ਦੱਸੋ।
ਇੱਕ ਭਾਜੀ ਮੈਂ ਹੋਰ ਦੱਸਣਾ ਚਾਹੁੰਦਾ ਵੀ ਜਿਹੜੇ ਸਾਡੇ ਪਿੰਡ ਟੈਂਡੀ ਵਾਲੇ ਦੇ ਵਿੱਚ ਬੱਚੇ ਆ, ਬੱਚੇ, ਨੌਜਵਾਨ ਕੁੜੀਆਂ ਤਕਰੀਬਨ ਪਲੱਸ 2 ਕਰਕੇ ਘਰੇ ਬੈਠੇ ਆ, ਘਰੇ ਬੈਠੇ ਆ, BA ਘਰੇ ਕਰਕੇ ਬੈਠੇ ਆ, ਉਹਨਾਂ ਵਾਸਤੇ ਜਿਹੜੀ ਬਾਰਡਰ ਬੈਲਟ ਹੈ, ਜਦੋਂ ਕੋਈ ਮਤਲਬ ਤਿਆਰੀ ਕਰਕੇ ਬੱਚਾ ਮਤਲਬ ਹੋ ਜਾਂਦਾ, ਉਸ ਤੋਂ ਬਾਅਦ ਕੀ ਹੈ ਵੀ ਇਹਨਾਂ ਦਾ ਜੀ ਪਿਛੇਕੜ ਪੈ ਜਾਂਦਾ, ਜਿਵੇਂ ਮੰਨ ਲਓ ਬਾਰਡਰ ਵਾਲੇ ਪਾਸੇ।
ਜ਼ੋਰ ਦੀ
Backward area.
ਹਾਂ, ਉਹਦੇ ਵਿੱਚ ਕੋਈ ਲੰਬਰਾਂ ਦਾ ਹੀ ਉਲਟ ਪੁਲਟ ਹੋ ਜਾਂਦਾ, ਉਹ ਬੱਚਾ ਰਹਿ ਜਾਂਦਾ। ਮਤਲਬ ਜਿਹੜੇ ਨੌਜਵਾਨ ਮੁੰਡੇ ਆ, ਉਹ ਵੀ ਘਰੇ ਬੈਠੇ ਆ, ਕੋਈ ਇਹਨਾਂ ਵਾਸਤੇ ਕੋਈ
ਇੱਕ ਕੰਮ ਕਰਿਓ ਜੀ, ਇੱਕ ਤਾਂ ਬਾਰਡਰ ਏਰੀਏ ਦੇ ਨਾਲ ਨਾ, ਉਹ ਬੱਚਿਆਂ ਨੂੰ ਵੀ ਇੱਕ ਰਿਜ਼ਰਵੇਸ਼ਨ ਹੁੰਦੀ ਹੈ।
ਹਾਂਜੀ। ਹਾਂਜੀ।
ਕਿ ਬਾਰਡਰ ਏਰੀਏ ਦੇ ਬੱਚਿਆਂ ਨੂੰ ਹੀ ਉਹ ਮਿਲਦੀ ਹੈ ਸਿਰਫ।
ਹਾਂਜੀ, ਹਾਂਜੀ।
ਉਹਦਾ ਇਸਤੇਮਾਲ ਕਰ ਰਹੇ ਹੋ ਕਿ ਨਹੀਂ?
ਹਾਂ, ਕਰ ਰਹੇ ਜੀ, ਕਰਦੇ
ਉਹਦੇ ਸਰਟੀਫਿਕੇਟ ਬਣਾਏ ਹੋਏ ਆ?
ਹਾਂ ਜੀ, ਬਣੇ, ਬਣੇ,
ਬਣੇ ਹੋਏ ਆ ਨਾ? ਉਹਦੇ ਵਿੱਚ ਤੁਹਾਨੂੰ ਉਹਦਾ ਫਾਇਦਾ ਇੱਕ ਮਿਲੂਗਾ, ਉਹ ਲਿਓ ਜੇ।
ਠੀਕ ਹੈ।
ਉਹਦਾ ਲਿਓ ਜੇ। ਰਹੀ ਗੱਲ ਜ਼ਮੀਨਾਂ ਦਾ ਤੇ ਬਾਕੀ ਕੰਮਾਂ 'ਚ ਤੁਹਾਨੂੰ ਸਹਾਇਤਾ ਜਿਹੜੀ ਨਹੀਂ ਮਿਲਦੀ, ਉਹਦੇ 'ਚ ਆਪਾਂ ਰੌਲਾ ਪਾ ਸਕਦੇ ਆਂ ਕਿ ਆਹ ਸਰਕਾਰ ਜਿਹਦੀ ਵੀ ਬਣੇ ਜਾਂ ਜਿਹਦੀ ਹੈਗੀ ਹੈ, ਉਹਨਾਂ ਨੂੰ ਕਹਿ ਸਕਦੇ ਆਂ ਕਿ ਇਹ ਸ਼ਰਤਾਂ ਪਹਿਲਾਂ ਤੋਂ ਤੈਅ ਕਰ, ਨਹੀਂ ਤਾਂ ਅਸੀਂ ਤੈਨੂੰ ਬਣਾਉਣਾ ਨਹੀਂ।
ਇੱਕ ਮੈਂ ਹੋਰ ਦੱਸਣਾ ਚਾਹੁੰਦਾ ਸੀ, ਜਿਹਦੇ ਵਿੱਚ ਅਸੀਂ ਧਰਨਾ ਲਾਇਆ ਸੀ, ਉਹ ਆਪਣੀ ਮਾਤਾ ਦੀ ਡੈਥ ਹੋ ਗਈ, ਉਹਦੇ ਕਾਰਨ ਮਤਲਬ ਨਹੀਂ ਆ ਸਕੇ ਤੁਸੀਂ।
ਉਹ ਆਹੀ ਗਰਦੌਰੀ ਵਾਲਾ ਹੀ ਨਾ?
ਗਰਦੌਰੀ ਵਾਲਾ। ਉਹਦੇ ਵਿੱਚ ਸਾਨੂੰ DC ਦਫ਼ਤਰ ਉਹਨਾਂ ਨੇ ਇੱਕ ਇਹੋ ਜਿਹਾ ਸਾਡੇ ਨਾਲ ਧੋਖਾ ਕੀਤਾ ਵੀ ਕਹਿੰਦੇ ਤੁਹਾਨੂੰ ਅਸੀਂ ਵੱਧ ਤੋਂ ਵੱਧ 2 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਮਸਲਾ ਹੱਲ ਕਰ ਦਿਆਂਗੇ। ਅਸੀਂ ਬੀ ਵੀ ਦਿਆਂਗੇ, ਡਾਈ ਵੀ ਦਿਆਂਗੇ, ਸਾਰਾ ਕੁਝ ਦਿਆਂਗੇ। ਜਦੋਂ ਉਹਨਾਂ ਦਾ ਟਾਈਮ ਨਿਕਲ ਗਿਆ ਧਰਨੇ ਤੋਂ ਬਾਅਦ, ਉਹਨਾਂ ਸਾਨੂੰ ਜਵਾਬ ਦਿੱਤਾ, ਕਹਿੰਦੇ ਨਹੀਂ ਜੀ ਤੁਹਾਡੀ ਹਾਂਜੀ, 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 ਸਾਡੇ ਕੋਲ ਵੀਡੀਓ ਹੈਗੀ।
ਨਹੀਂ, ਪਹਿਲਾਂ DC ਨੇ ਕਿਹਾ ਸੀ ਨਾ? ਤੇ ਜਦੋਂ ਤੁਸੀਂ ਉਹਦੇ ਕੋਲੇ ਗਏ, ਫਿਰ ਕੀ ਆਂਦੇ?
ਉਹਨਾਂ ਨੇ ਜਵਾਬ ਦਿੱਤਾ।
ਕੀ ਆਂਦੇ, ਕੀ ਆਂਦੇ, ਕੀ ਆਂਦੇ ਕੀ ਫਿਰ?
ਮੈਂ DC madam ਨੂੰ, ਉਹ ਕਹਿੰਦੇ ਕੱਚੀਆਂ ਜ਼ਮੀਨਾਂ, ਮੈਂ ਖੁਦ ਉਹਨਾਂ ਦੇ ਦਫ਼ਤਰ ਜਾ ਕੇ ਮੈਂ ਬੋਲਿਆ, ਮੈਂ ਕਿਹਾ ਮੈਡਮ ਜੀ, ਹੁਣ ਇੱਕੋ ਮਸਲਾ ਰਹਿ ਗਿਆ।
ਪਹਿਲਾਂ ਬੋਲਤਾ ਸੀ ਤੁਸੀਂ ਲਈ ਭਾਈ ਆਹ ਸਾਡੀਆਂ ਜ਼ਮੀਨਾਂ ਕੱਚੀਆਂ, ਪਰ ਬੀਜ ਦਿਓ।
ਮੈਂ ਇੰਨੀ ਗੱਲ ਵੀ ਕੀਤੀ ਸੀ, ਮੈਂ ਕਿਹਾ ਤੇ ਜੇ ਤੁਸੀਂ ਸਾਡੇ ਨਾਲ ਦਲਾਸਾ ਮਾਰਿਆ ਸਾਨੂੰ ਵੀ ਜਦੋਂ ਤੁਸੀਂ ਧਰਨਾ ਲੱਗਿਆ ਹੋਇਆ ਸੀ ਉਸ ਟਾਈਮ ਤੁਸੀਂ ਕਿਹਾ ਵੀ ਤੁਸੀਂ ਇਸ ਤਰ੍ਹਾਂ ਵੀ ਆਪਦਾ ਧਰਨਾ ਤੁਸੀਂ ਚੱਕ ਲਓ, ਉਹਦੇ ਵਿੱਚ ਤੁਸੀਂ ਵੀ ਜੋ ਵੀ ਤੁਹਾਡੀ ਹੈਲਪ ਹੋਈ ਅਸੀਂ ਕਰਾਂਗੇ, ਸਿਰਫ ਸਾਨੂੰ 2 ਦਿਨ ਦਾ ਵਕਤ ਦਿਓ। ਅਸੀਂ 2 ਦਿਨ ਦਾ ਵਕਤ ਦਿੱਤਾ। ਉਸ ਤੋਂ ਬਾਅਦ ਜਦੋਂ ਅੰਦਰ ਉੱਥੇ ਦਫ਼ਤਰ 'ਚ ਗਏ, ਮੈਂ ਕਿਹਾ, ਮੈਡਮ ਜੀ, ਸਾਡੇ ਨਾਲ ਤੁਸੀਂ ਧੋਖਾ ਕੀਤਾ। ਬਾਕੀ ਇੱਕ ਸ਼ਰਤ ਏ, ਜੇ ਸਾਡਾ ਮਸਲਾ ਹੱਲ ਨਾ ਹੋਇਆ, ਹਾਂਜੀ, ਮੁਆਵਜ਼ਾ ਹੈਗਾ, ਜੇ ਨਾ ਮਿਲਿਆ ਤੇ ਮੈਂ ਕਿਹਾ ਜਿਹੜਾ ਭਾਜੀ ਤੁਹਾਨੂੰ ਪਾੜ ਦਿਖਾਇਆ, ਮੈਂ ਕਿਹਾ ਸਿੱਧਾ ਬਾਰਡਰ ਨਾਲ ਇਧਰੋਂ ਬੰਦ ਕਰ ਦਿਓ ਤੇ ਤਾਰ ਪਿੱਛੇ ਲੈ ਜਾਂਦੇ ਫਿਰੋਜ਼ਪੁਰ ਵਾਲੇ ਪਾਸੇ, ਸਾਨੂੰ ਪਾਕਿਸਤਾਨ ਵਾਲੇ ਪਾਸੇ ਜੋੜ ਦੇ।
ਵੀਡੀਓ ਹੈਗਾ?
ਮੈਂ ਮੈਡਮ ਨੂੰ, ਆਹ ਮੇਰੇ ਪਿੰਡ ਦਾ ਸਰਪੰਚ ਸਾਹਿਬ ਖੜਿਆ, ਇਹਨਾਂ ਦੇ ਕੋਲੇ ਮੈਂ ਗੱਲ ਕੀਤੀ DC madam ਨੂੰ, ਮੈਂ ਕਿਹਾ ਵੀ ਮੈਂ ਛੇਤੀ ਕੀਤਾ, ਚਲੋ ਤੁਸੀਂ ਮੌਕੇ ਦੇ ਅਫਸਰ ਹੋ, ਮੈਂ
ਇੱਕ ਕੰਮ ਕਰਿਓ ਜੇ, ਇੱਕ ਤੁਸੀਂ ਆਪਦੇ MLA ਨੂੰ ਇਹ ਵਿਖਾਇਆ ਉਹਦਾ ਵੀਡੀਓ ਵਗੈਰਾ? ਨਹੀਂ, ਨਹੀਂ, ਦੱਸੋ ਸਹੀ, ਵਿਖਾਇਆ ਕਿ ਨਹੀਂ? ਤੁਸੀਂ
ਕਿਵੇਂ MLA ਨੂੰ ਕੁੱਟਿਆ?
ਤੁਸੀਂ ਇੱਕ ਕੰਮ ਕਰਿਓ ਜੇ, ਇੱਕ ਮਿੰਟ ਗੱਲ ਸੁਣ ਲਿਓ ਜੀ। ਤੁਹਾਡੇ ਜਿਹੜੇ, ਨਹੀਂ, ਨਹੀਂ, ਇੱਕ ਮਿੰਟ, ਸਟੇਟ ਦਾ ਜਿਹੜਾ ਖੇਤੀਬਾੜੀ ਮੰਤਰੀ ਨੇ, ਮਿਸਟਰ ਖੁੱਡੀਆਂ, ਹਾਂਜੀ, ਉਹ ਵੀਡੀਓ ਲੈ ਕੇ ਉਹਨਾਂ ਕੋਲੇ ਜਾਇਓ ਜੀ।
ਉਹ ਗਲਤ ਹੋ ਗਿਆ ਸੀ ਨਾ।
ਹੁਣ ਕੀ ਗਲਤ ਹੋ ਗਿਆ ਸੀ?
ਉਹ ਨਾ ਕਿਤੇ ਆਇਆ ਸੀ ਇੱਥੇ, ਉਹਦੇ ਵਿੱਚ ਕੀ ਹੋਇਆ ਵੀ ਇਹਨਾਂ 'ਚ ਸਾਡੇ ਕੋਈ ਵੀਰ ਨੇ, ਕੋਈ ਗੱਲ ਨਹੀਂ, ਕੋਈ ਬੰਦਾ ਬਾਹਰ ਦਾ ਸੀ, ਉਹਨੇ ਕੀ ਕੰਮ ਕੀਤਾ, ਉਹਨੇ ਕਹਿਤਾ, ਕਹਿੰਦਾ ਹੁਣ ਇੱਥੇ ਕੀ ਲੈਣ ਆਏ ਨੇ, ਉਹਦੇ ਮੂੰਹ 'ਚੋਂ ਗਾਲ੍ਹ ਨਿਕਲ ਗਈ। ਉਹ ਜਾਨਾ ਭੁੱਲਰ ਸਾਹਿਬ ਉਹਨਾਂ ਨੂੰ ਮਾੜਾ ਚੰਗਾ ਬੋਲਣ, ਉਹ ਭਰਾ ਜੀ ਸਾਡੇ ਪਿੰਡ ਦੇ ਉੱਥੇ ਕਿਤੇ ਲਾਏ ਉਹਨੇ ਗੱਡੇ ਅੱਗੋਂ, ਉਹ ਚੁੱਕਦੇ ਸਾਡੇ ਮੁੰਡਿਆਂ ਦੀ ਮੋਬਾਈਲਾਂ ਵੀ ਲੈ ਕੇ ਤੇ ਉਲਟਾ ਪਰਚਾ ਕਰਨ ਲੱਗੇ। ਅਸੀਂ ਤਾਂ ਮਸੇ ਗਏ।
ਚਲੋ ਹੁਣ ਕੋਈ ਗੱਲ ਨਹੀਂ, ਲੋੜ ਪਈ ਤਾਂ ਮੈਂ ਵੀ ਜਾਂ ਅਸੀਂ ਸਾਰੇ ਵੀ ਕਹਿ ਦਿਆਂਗੇ।
ਹਾਂਜੀ, ਹਾਂਜੀ।
ਵੈਸੇ ਤਾਂ ਸਾਡਾ ਕੰਮ ਉਹਨਾਂ ਨਾਲ ਉਲਟਾ ਹੀ ਰਹਿੰਦਾ ਹੈ, ਪਰ ਤੁਸੀਂ ਜਾਇਓ ਜੇ, ਔਰ ਉਹਨਾਂ ਨੂੰ ਕਿਹੋ ਜੇ ਆਹ ਤੁਹਾਡੇ DC ਨੇ ਕੀਤਾ ਹੈ। ਬਿਲਕੁਲ, ਬਿਲਕੁਲ। ਵਾਅਦਾ ਕਰਕੇ ਮੁੱਕਰ ਰਹੇ ਨੇ, ਫਿਰ ਨਹੀਂ ਤਾਂ ਅਸੀਂ ਆਪਦੇ ਵਾਲਾ ਕੰਮ ਕਰਾਂਗੇ ਬੰਦ ਕਰਨ ਵਾਲਾ। ਇੱਕ ਵਾਰੀ ਵਾਰਨਿੰਗ ਦੇ ਤੌਰ ਤੇ ਖੇਤੀਬਾੜੀ ਮੰਤਰੀ ਨੂੰ ਮਿਲਿਓ ਜੇ ਜਾ ਕੇ। ਮਿਲਿਓ ਜੇ ਸਾਰੇ।
ਠੀਕ ਹੈ ਭਾਜੀ।
ਇਹ ਜਨਾਬ ਸਾਡੀ ਨਾ ਜਿਹੜਾ ਬਿਸਤਰਾ ਆਏ, DC ਆ ਜਾਂਦਾ ਈ, ਸਾਨੂੰ ਆਂਹਦਾ ਵੀ ਬਿਸਤਰਾ ਚੁੱਕ ਲਓ। ਜੰਗ ਦਾ ਰੌਲਾ ਪੈਂਦਾ ਤਾਂ, ਪਾਣੀ ਆਂਦਾ ਤਾਂ, ਇਹ ਸਾਨੂੰ ਕੋਈ ਚੀਜ਼ ਨਹੀਂ ਦਿੰਦੇ। ਬਸ ਇਹ ਸਾਡੀ ਗੱਲ ਨਹੀਂ ਸੁਣਦੇ, ਸਾਨੂੰ ਰਫਾ ਦਫਾ ਕਰ ਦਿੰਦੇ ਨੇ ਬਸ।
ਇਹ ਕੰਮ ਮੈਂ ਤੁਹਾਨੂੰ ਐਵੇਂ ਕਹਿ ਦਿਆਂ, ਇਹ ਤਾਂ ਜਦੋਂ ਸਰਕਾਰ ਬਣਾਉਣੀ ਆ ਨਾ, MLA ਚੁਣਨਾ ਹੈ, ਹਾਂਜੀ, ਇਹ ਗੱਲ ਸਾਨੂੰ ਉਦੋਂ ਕਰਨੀ ਪੈਣੀ ਹੈ। ਇਹਦਾ ਇੱਕੋ ਕੰਮ ਕਰਿਓ ਜੇ, ਪਹਿਲਾਂ ਕੋਈ ਮੁੰਡਾ ਆਪਣੇ ਜਿਹੜਾ ਵੀ ਹੋਊਗਾ, ਤੁਸੀਂ ਬਾਰਡਰ ਦੇ ਕੋਲੇ ਹੋਣ ਦੀਆਂ ਕੀ ਕੀ ਫਾਇਦੇ ਨੇ ਸੈਂਟਰ ਵੱਲੋਂ ਤੇ ਸਟੇਟ ਵੱਲੋਂ, ਪਹਿਲਾਂ ਉਹ ਪੜ੍ਹੋ, ਫਿਰ ਵੇਖੋ ਤੁਹਾਨੂੰ ਸਹਾਇਤਾ ਮਿਲ ਰਹੀ ਕਿ ਨਹੀਂ। ਨਹੀਂ ਮਿਲ ਰਹੀ ਤਾਂ ਜਿਹੜੀ ਸਰਕਾਰ ਹੁਣ ਚੁਣਨੀ ਹੈ, ਉਹਨਾਂ ਨੂੰ ਕਹਿਣਾ ਜਾਂ ਤਾਂ ਬੰਦੇ ਦੇ ਪੁੱਤ ਬਣ ਕੇ ਆਹ ਲਿਖ ਕੇ ਦਿਓ, ਤੁਹਾਡਾ ਮੁੱਖ ਮੰਤਰੀ ਦਾ ਦਾਅਵੇਦਾਰ ਲਿਖ ਕੇ ਦੇਵੇ ਕਦੋਂ ਕਦੋਂ ਕਰੂੰਗੇ, ਨਹੀਂ ਤਾਂ ਚੱਲੋ ਬਣੋ।
ਕਿਸੇ ਵੀ ਪਾਰਟੀ।
ਇਹ ਤਾਂ ਉਦੋਂ ਕਰਨਾ, ਉਹ ਕਿਹੜਾ ਮਰਜ਼ੀ ਪਾਰਟੀ ਦਾ ਬਣਾਉਣਾ ਹੋਇਆ।
ਹੁਣ ਮੁੱਦਾ ਉਠਾਇਆ ਵਾ, ਤੁਹਾਡੇ ਨਾਂ ਪੈਲੀ ਨਹੀਂ ਗੀ, ਮੁਆਵਜ਼ਾ ਕਿੱਥੋਂ ਦੇਈਏ, ਇਹੋ ਗੱਲ ਕਰ।
ਉਹੀ ਮੈਂ ਤਾਂ ਕਿਹਾ, ਇਹ ਤਾਂ ਉਦੋਂ ਦੀ ਗੱਲ ਹੈ। ਪਹਿਲਾਂ ਵਾਲੀ ਜਿਹੜੀ ਗੱਲ ਆ, ਤੁਹਾਨੂੰ ਜੋ ਬੀ ਵਗੈਰਾ ਦਾ ਕਿਹਾ ਸੀ, ਰੇਹ ਦਾ ਵੀ ਕਿਹਾ ਸੀ, ਹਾਂਜੀ। ਇਹ ਤੁਸੀਂ ਖੇਤੀਬਾੜੀ ਮੰਤਰੀ ਕੋਲੇ ਜਾਣਾ ਹੈ, ਚੰਡੀਗੜ੍ਹ ਹੀ ਜਾਓਗੇ ਨਾ, ਜਾਂ ਉਹਨਾਂ ਦੇ ਪਿੰਡ ਜਾਇਓ ਜੇ, ਤੁਸੀਂ ਗੱਲ ਕਰਿਓ ਜੇ, ਸਾਡਾ ਨਾਂ ਲੈਣਾ ਹੋਇਆ ਲੈ ਦਿਓ ਜੇ। ਜੇ ਨਾ ਕੁਝ ਕੀਤਾ ਤਾਂ ਫੇਰ ਆਪਾਂ ਜੋ ਕੰਮ ਕਰਦੇ ਉਹ ਕਰਾਂਗੇ ਬੰਦ ਫਿਰ।
ਬਿਲਕੁਲ, ਬਿਲਕੁਲ।
ਹੁਣ ਇਹਦੇ 'ਚ ਚਿਰ ਨਹੀਂ ਲਾਉਣਾ।
ਬਸ ਅਸੀਂ ਬਿਜਾਵਤ ਤੋਂ ਵਿਹਲੇ ਹੁੰਦਿਆਂ ਨਾਲ ਹੀ ਅਸੀਂ ਮੋਰਚਾ ਕੱਢ ਦੇਣਾ।
ਇਹ ਕਰ ਲੈਣਾ। ਔਰ ਨਹੀਂ ਤਾਂ 3 ਤਰੀਕ ਨੂੰ ਅਸੀਂ ਲਾ ਹੀ ਰਹੇ ਹਾਂ, ਮੋਰਚਾ ਸ਼ੁਰੂ ਕਰ ਰਹੇ ਹਾਂ, ਉਹਦੇ 'ਚ ਆ ਜਾਓ।
ਭਾਜੀ, ਫਿਰ ਇੱਕ ਹੋਰ ਏ, ਜਦੋਂ ਅਸੀਂ ਉੱਧਰੋਂ ਵਿਹਲੇ ਹੋ ਗਏ ਨਾ, ਅਸੀਂ ਟ੍ਰੇਨ ਵੀ ਕੋਈ ਨਹੀਂ ਚੱਲਣ ਦੇਣੀ, ਹਾਈਵੇ ਵੀ ਬੰਦ ਕਰ ਦੇਣੇ ਆ। ਅਸੀਂ ਨਹੀਂ ਵੇਖਣਾ ਵੀ ਬਣਦਾ ਕੀ ਪਿਆ।
ਬਸ ਤੁਹਾਡੀ ਆਹ ਵਾਰਨਿੰਗ ਇਹਨਾਂ ਕੈਮਰਿਆਂ ਰਾਹੀਂ ਸਾਰੀ ਉਹਨਾਂ ਤੱਕ ਪਹੁੰਚ ਵੀ ਜਾਣੀ ਹੈ।
ਅਸੀਂ ਹਾਈਵੇ ਪੂਰੇ ਬੰਦ ਕਰਨੇ ਆ, ਟ੍ਰੇਨਾਂ ਵੀ ਮੈਂ ਤਾਂ ਬੰਦ ਕਰਾਣੀਆਂ। ਮੈਂ ਤਾਂ ਇਹਨਾਂ ਨੂੰ ਅੱਗੇ ਕਿਹਾ, ਜਿਵੇਂ ਅੱਗੇ ਆਪਾਂ ਇਕੱਠੇ ਹੋਏ ਆ ਨਾ, ਐਵੇਂ ਹੀ ਇਕੱਠੇ ਹੋ ਲਓ, ਬਜਾਵਤ ਕਰ ਲਓ ਆਪੋ ਆਵਦੀ। ਉਸ ਤੋਂ ਬਾਅਦ ਸਿਆਲ ਆਪਾਂ ਖਾਣੇ ਦੋ ਫੁਲਕੇ ਘਰੇ ਵੀ ਨੇ ਤੇ ਉੱਥੇ ਵੀ ਬਣਾਈ ਚੱਲਣ ਦੇ।
ਸਾਨੂੰ ਤਾਂ ਡੁੱਬਣ ਵਾਸਤੇ ਛੱਡਾਂ ਨੇ, ਇਹ ਬੰਬ ਜਿਹੜੇ ਛੱਡਦੇ ਨੇ ਉਹਨਾਂ ਬਾਅਦ ਮਰਨ ਵਾਸਤੇ ਛੱਡਾਂ ਨੇ ਤੇ ਹੋਰ ਕੁਝ ਨਹੀਂ।
ਨਹੀਂ, ਉਹ ਮੈਂ ਤਾਂ ਹੀ ਕਿਹਾ, ਉਹਦੀ ਤੁਸੀਂ ਨਾ ਪੜ੍ਹ ਲਓ, ਆਪਾਂ ਨੂੰ ਕੀ ਕੀ ਸਹਾਇਤਾ ਉਹ ਲਿਖ ਕੇ ਦਿੰਦੇ ਨੇ, ਉਹ ਮਿਲਦੀ ਹੈ ਕਿ ਨਹੀਂ ਮਿਲਦੀ।
ਗੋਲੀਆਂ ਵੀ ਅਸੀਂ ਖਾਂਦੇ ਆਂ, ਡੁੱਬਣੇ ਵੀ ਅਸੀਂ ਆਂ, ਤੇ ਸਾਨੂੰ ਕੁਛ ਨਹੀਂ।
ਜਿੱਥੇ ਆਪਾਂ ਮੋੜ
ਪੱਕਾ ਗੱਲ ਕਰਦੇ ਆਂ ਆਪਾਂ ਇਹਦੀ, ਕਰਦੇ ਆਂ।